ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਗੋਲਡਨ ਓਪਰਚੁਨਿਟੀ, ਔਰ ਖਾਸ ਕਰਕੇ ਉਹਨਾਂ ਕਲਾਇੰਟਸ ਵਾਸਤੇ ਜਿਹੜੇ ਕਲਾਇੰਟਸ ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਕੈਨੇਡਾ ਦੇ ਵਿੱਚ Sponsorship ਤੇ ਬਾਹਰ ਜਾਣਾ ਚਾਹੁੰਦੇ ਨੇ। ਬਹੁਤ ਸਾਰੇ ਕਲਾਇੰਟਸ ਨੇ, ਉਹਨਾਂ ਨੂੰ ਲੱਗਦਾ ਕਿ ਜੇਕਰ ਸਾਡੇ ਕੋਲ ਕੋਈ ਵੀ Sponsorship ਹੋਏਗੀ, ਕੋਈ ਸਾਡੇ ਕੋਲ ਇਵੈਂਟ ਹੋਏਗਾ, ਤਾਂ ਸਾਡਾ ਵੀਜ਼ਾ ਦਾ ਸਕਸੈਸ ਰੇਟ ਆਏਗਾ। ਸੋ ਵੈਸਟਰਨ ਪਾਥ ਤੁਹਾਡੀ ਹੈਲਪ ਕਰੇਗਾ। ਖਾਸ ਕਰਕੇ ਬਹੁਤ ਸਾਰੇ ਰਿਲੇਟਿਵਸ ਹੁੰਦੇ ਨੇ ਜਿਹੜੇ ਕਿਸੇ ਕਾਰਨ ਕਰਕੇ ਤੁਹਾਨੂੰ ਬਾਹਰ ਬੈਠੇ Sponsorship ਨਹੀਂ ਕਰ ਸਕਦੇ, ਪਰ ਵੈਸਟਰਨ ਪਾਥ HotelBooking ਦੇ ਨਾਲ ਨਾਲ ਤੁਹਾਡੀ ਜੈਨੂਅਨ Sponsorship ਬੁੱਕ ਕਰੇਗਾ ਫੇਅਰ ਔਰ ਇਵੈਂਟਸ ਦੇ ਉੱਪਰ। ਤੁਸੀਂ ਜਾਣਦੇ ਹੋ ਕਿ ਹਰ ਇੱਕ ਕੰਟਰੀ ਦੇ ਵਿੱਚ, ਕੈਨੇਡਾ ਦੀ ਗੱਲ ਕਰ ਲਈਏ, ਨਿਊਜ਼ੀਲੈਂਡ ਦੀ ਗੱਲ ਕਰ ਲਈਏ, ਆਸਟ੍ਰੇਲੀਆ ਜਾਂ ਯੂਕੇ ਦੀ ਗੱਲ ਕਰ ਲਈਏ, ਬਹੁਤ ਸਾਰੇ ਕੰਪਨੀਆਂ ਦੇ ਇਵੈਂਟ ਹੁੰਦੇ ਨੇ, ਫੇਅਰ ਹੁੰਦੇ ਨੇ। ਖਾਸ ਕਰਕੇ ਗੱਲ ਕਰ ਲਈਏ ਐਗਰੀਕਲਚਰ ਪ੍ਰੋਫਾਈਲ ਬਾਰੇ, ਵੈਸਟਰਨ ਪਾਥ ਨੇ ਬਹੁਤ ਸਾਰੇ ਵੀਜ਼ਾ ਐਗਰੀਕਲਚਰ ਪ੍ਰੋਫਾਈਲ ਤੇ ਲਏ ਸੀ। ਜਿਵੇਂ ਕਿ ਅਸੀਂ ਫੇਅਰ ਤੇ ਜਾਂਦੇ ਹਾਂ ਜੀ ਐਗਰੀਕਲਚਰ ਤੇ, ਜਿਸ ਦੇ ਵਿੱਚ ਤੁਹਾਨੂੰ ਨਵੀਂ ਟੈਕਨੋਲੋਜੀ ਦੇ ਨਾਲ ਜਾਣੂ ਕਰਵਾਇਆ ਜਾਂਦਾ ਕਿ ਤੁਸੀਂ ਪੰਜਾਬ ਦੇ ਵਿੱਚ ਬੈਠੇ ਆਪਣੀ ਖੇਤੀ ਨੂੰ ਕਿਵੇਂ ਉੱਪਰਲੇ ਲੈਵਲ ਤੱਕ ਲੈ ਜਾ ਸਕਦੇ ਹੋ। ਸੋ ਇੱਕ ਨਵੀਂ ਮਸ਼ੀਨਰੀ ਬਾਰੇ ਤੁਹਾਨੂੰ ਜਾਣੂ ਕਰਵਾਇਆ ਜਾਂਦਾ। ਸੋ ਵੈਸਟਰਨ ਪਾਥ ਨੇ ਬਹੁਤ ਸਾਰੇ ਇਵੈਂਟਸ, ਬਹੁਤ ਸਾਰੇ ਫੇਅਰ ਨੂੰ ਬੁੱਕ ਕਰਕੇ ਕਾਫੀ ਕਲਾਇੰਟਸ ਦੇ ਹਜ਼ਾਰਾਂ ਵੀਜ਼ੇ ਲਏ ਨੇ। ਸੋ ਤੁਸੀਂ ਵੀ ਇਸ ਬਾਰੇ ਜਾਣਨਾ ਚਾਹੁੰਦੇ ਹੋ ਕਿ ਵੈਸਟਰਨ ਪਾਥ HotelBooking ਦੇ ਨਾਲ ਨਾਲ ਜੈਨੂਅਨ Sponsorship ਲੈ ਕੇ ਕਿਵੇਂ ਵੀਜ਼ਾ ਅਪਲਾਈ ਕਰ ਰਿਹਾ, ਤਾਂ ਅੱਜ ਹੀ ਪਹੁੰਚੋ ਵੈਸਟਰਨ ਪਾਥ ਦੇ Head Office Hoshiarpur, ਕਿਉਂਕਿ ਵੈਸਟਰਨ ਪਾਥ ਨੇ ਹਜ਼ਾਰਾਂ ਫੈਮਿਲੀ ਦੇ ਸੁਪਨੇ ਪੂਰੇ ਕੀਤੇ ਨੇ ਬਾਹਰ ਜਾਣ ਦੇ। ਸੋ ਤੁਸੀਂ ਵੀ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਆਪਣੇ ਫਰੈਂਡਸ ਦੇ ਨਾਲ ਜਾਂ ਫੈਮਿਲੀ ਦੇ ਨਾਲ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਕਿਉਂਕਿ ਵੈਸਟਰਨ ਪਾਥ ਲੈ ਰਿਹਾ ਜੀ ਵੀਜ਼ਾ ਹੀ ਵੀਜ਼ਾ।